ਇਹ ਨਹੀਂ ਸਵੇਰੇ ਦਿਓ ਮੈਂ ਆਪਣੇ ਕਰਾ ਲੂੰ ਉਹਦੇ ਮੈਂ ਕਰਾ ਲੂੰਗਾ ਨਹੀਂ ਨਹੀਂ ਕਮਿਸ਼ਨਰ ਸਾਹਿਬ ਮੇਰੇ ਹੱਥ ਖੜੇ ਇਹਨੂੰ ਤਾਂ ਸਸਪੈਂਡ ਕਰੋ ਠੀਕ ਹੈ ਆ ਮੈਂ ਤੁਹਾਨੂੰ ਇਹ ਡਿਊਟੀ ਦੇ ਨਹੀਂ ਮੈਨੂੰ ਹਾਜ਼ਰ ਨਹੀਂ ਠੀਕ ਇਹ ਨਹੀਂ ਹਾਜ਼ਰ ਤੂੰ ਜਾਣ ਕਰ ਰਾਮ ਠੀਕ ਹੈ ਤੂੰ ਰਾਮ ਕਰ ਤੂੰ ਦੋ ਨੌਕਰੀ ਕਰਦੇ ਕਾਬਲ ਨਹੀਂ ਐਥੇ ਡਿਊਟੀ ਕਿਹਦੀ ਆ ਇਹ ਤਾਂ ਕੰਪੈਕਟਰ ਚੱਲਦਾ ਹੈ ਹਾਂ ਟਰਾਲੀ ਵਾਲਾ ਨਹੀਂ ਆਉਂਦਾ ਸਰ ਇਹਦਾ ਕੰਪੈਕਟਰ ਕੰਪੈਕਟਰ ਉਹ ਕੀ ਕਰਦਾ ਇਕੱਠਾ ਕਰਕੇ ਰੱਖ ਜਾਂਦਾ ਨਹੀਂ ਸਰ ਉਹ ਕਰਦਾ ਕਿਹੋ ਜਿਹਾ ਡਿਊਟੀਆਂ ਕੀ ਦੀਆਂ ਸੁਪਰਡੈਂਟ ਕਿਹੜਾ ਇੱਥੇ ਉਹ ਕੀ ਸੁਪਰਵਾਈਜ਼ਰ ਸੁਪਰਵਾਈਜ਼ਰ ਕੌਣ ਹੈ ਗਾ ਸੁਪਰਵਾਈਜ਼ਰ ਕੌਣ ਹੈ ਇੱਥੇ ਅਰਬਨ ਸਿਟੀ ਦਾ ਏਰੀਆ ਪੈਂਦਾ ਜੀ ਇਧਰ ਸਰ ਆਪਣੇ ਬੰਦਾ ਦੀ ਕੋਈ ਆਪਣਾ ਸਟੇਸ਼ਨ ਉੱਧਰ ਹੈ ਜੀ ਆਪਣਾ ਕਿਉਂ ਨਹੀਂ ਲਾਇਆ ਇੱਥੇ ਸਰ ਇਹ ਅਰਬਨ ਸਿਟੀ ਦਾ ਪੁੱਡਾ ਤੇ ਪੂਰੇ ਸਰ ਆਪਣਾ ਬੰਦਾ ਨਹੀਂ ਆਉਂਦਾ ਜੀ ਇੱਥੇ ਬੰਦਾ ਨਹੀਂ ਨਹੀਂ ਪਰ ਆਹ ਰੋਡ ਕਿਚ ਨਹੀਂ ਸਰ ਐ ਕੋਈ ਨਹੀਂ ਸਪਾਈ ਨਹੀਂ ਕਾਉਂਦੀ ਜੀ 15 ਦੇ ਯਾਰ ਆਹ ਤਾਂ ਚੱਕਣਾ ਹੈ ਨਾ ਅੰਦਰ ਹੀ ਕੋਈ ਕਰਾ ਲਈ ਥੋੜੀ ਕਿਹਾ ਕੰਪੈਕਟਰ ਭੇਜ ਕੇ ਚੁਕ ਦ ਰੂਟਸ ਰਹੀ ਦੋ ਦਿਨਾਂ ਤੋਂ ਰੂਡੀ ਕਰਨੀ ਜਿਹੜੇ ਮਾਰਗ ਦਾ ਕੂੜਾ ਪੁਰਾਣਾ ਕੂੜਾ ਹੈ ਤਾਂ ਕਿੰਨਾ ਚਿਰ ਹੋ ਗਿਆ ਕੂੜੇ ਨੂੰ ਕਿੰਨਾ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆ ਕੂੜਾ ਆ ਸਾਰੀ ਰੋਡ ਆ ਠੀਕ ਆ ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ ਜੇ ਤੁਹਾਡਾ ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ ਤੇ ਕਮ ਸੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ ਅਜੇ ਦੋ ਦਿਨ ਹੋ ਗਏ ਰੂਟ ਦੇ ਸਰ ਰੂਡੀ ਫਰਜ਼ ਬਣਦਾ ਕਿ ਨਹੀਂ ਬਣਦਾ ਹਾਂ ਦੱਸੋ ਮੈਨੂੰ ਕੀ ਜਵਾਬ ਹੈ ਤਾਂ ਸਰ ਕੀ ਕਰਨ ਇੱਥੇ ਸਰ ਕੀ ਕਰਨਾ ਐਦਾ ਜਵਾਬ ਦਿਓ ਮੈਨੂੰ ਸਰ ਪਾਲਕੀ ਸਾਹਿਬ ਦੇ ਨਾਲ ਰਸਤੇ ਦਾ ਪਾਲਕੀ ਸਾਹਿਬ ਚਾਹੁੰਦਾ ਤਾਂ ਉਧਰ ਬਟਾਲਾ ਜਿਹੜਾ ਮੇਲਾ ਚੱਲਦਾ ਨਾ ਜਿਹੜਾ ਬਾਬਾ ਜੀ ਦਾ ਵਿਆਹ ਸਾਰਾ ਸ਼ਹਿਰ ਭਰਿਆ ਹੁੰਦਾ ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ ਨਹੀਂ ਨਹੀਂ ਸਰ ਕਿੰਨੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ ਦੋਸਤ ਫਿਰ ਕੁਲੀ ਕਰਾਉਣੇ ਸਿਰ ਕਰਦੇ 10 ਮਿਲਣਾ ਕਰਵਾ ਲੈ ਨਹੀਂ ਨਹੀਂ ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ ਉਹਦੇ ਮੈਂ ਕਰਾ ਲੂੰਗਾ ਨਹੀਂ ਨਹੀਂ ਕਮਿਸ਼ਨਰ ਸਾਹਿਬ ਮੇਰੇ ਹੱਥ ਖੜੇ ਇਹਨੂੰ ਤਾਂ ਸਸਪੈਂਡ ਕਰੋ ਠੀਕ ਆ ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਠੀਕ ਇਹ ਨਹੀਂ ਹਾਜ਼ਰ ਚਾਹੀਦਾ ਤੂੰ ਜਲ ਕਰ ਰਾਮ ਤੂੰ ਠੀਕ ਠੀਕ ਤੂੰ ਰਾਮ ਕਰ ਤੂੰ ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ। ਕਮਿਸ਼ਨਰ ਸਾਹਿਬ ਨੂੰ ਡੈਕਟਰ ਵੀ ਦੇ ਕੇ ਆਏਂ ਇਸ ਚੀਜ਼ ਦਾ। ਹਾਂ ਹਾਂ। ਤੇ ਵੇਖ ਲਓ ਸਾਡੇ ਹਾਲਾਤ ਵੇਖ ਲਓ ਕਿਦਾਂ ਦੇ ਆਸੀਂ ਖੁਦ ਪੰਜ ਪੰਜ ਜਵਾਬ ਦੇ ਕੇ ਜਵਾਬ ਦੇ। ਜਵਾਬ ਦੇ। ਨਹੀਂ ਹੋਰ ਤੋਰਾ ਸਾਹਿਬ ਆ। ਜੇ ਤੁਸੀਂ ਆਹ ਗੁਰੂ ਘਰ ਐ ਇੱਥੇ। ਨਹੀਂ ਬਖਸ਼ਣ ਦੇ ਤਾਂ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ। ਮੇਰੀ ਗੱਲ ਸੁਣ ਲਓ। ਇੱਕ ਮਹੀਨਾ ਹੋ ਗਿਆ ਐਮਐਲਏ ਸਾਹਿਬ, ਇੱਕ ਮਹੀਨਾ ਹੋ ਗਿਆ ਜੀ ਮੈਨੂੰ। ਇੱਕ ਵੀ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਹਦਾ। ਵੇਖੋ ਇੱਥੇ ਸਾਰਾ ਇੰਨਾ ਗਦਰ ਪਿਆ। ਬਾਬੇ ਦਾ ਵਿਆਹ ਵਾਹੀ ਇੱਕ ਬਾਬੇ ਦੇ ਵਿਆਹ ਤੇ ਤੁਹਾਡਾ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨੀ ਜਥਾ ਪਲੱਸ ਡਾਕਟਰ ਸ਼ਿਲ ਸਿੰਘ ਉਹਦੇ 3 ਦਿਨਾਂ ਦਾ ਕੀਰਤਨ ਦਰਬਾਰ ਤੇ ਲੈ ਲਿਆ। ਇਹ ਸਾਡੀ ਹਾਲਾਤ ਇਹ ਵੇਖਣਗੇ ਆੜ ਕੇ ਪਹਿਲਾਂ ਦੱਸੋ ਵਧੀਆ ਰੋਡ ਸਭ ਤੋਂ ਨੰਮੀ ਰੋਡ ਸਭ ਤੋਂ ਨੰਮੀ ਰੋਡ ਉਹ ਨੰਗੜੇ ਪਾਪ ਹੋ ਗਿਆ। ਵੀ ਯਾਰ ਐਪਲੀਕੇਸ਼ਨ ਨੂੰ ਛੱਡ ਕਿਨੂੰ ਦਿੱਤੀ ਆ ਤੂੰ ਇੰਚਾਰਜ ਐ ਇਛੋਂ ਦਾ ਕੋਈ ਗੱਲ ਨਹੀਂ ਕੋਈ ਨਹੀਂ ਕਰਨ ਦੇ ਸਾਡੇ ਸਾਹਿਬ ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ ਨਹੀਂ ਸਰ ਮੈਂ ਬੱਸ ਉਹਦੇ ਵੀ ਕਹਿੰਦੇ ਐਪਲੀਕੇਸ਼ਨ ਦੇ ਗਏ ਮੈਂ ਕਹਿੰਦਾ ਛੋਟੇ ਜਿਹੀ ਆਪਣੀ ਡੈਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆਏ ਤੁਹਾਡੇ ਦਫਤਰ ਕਮੇਟ ਨਹੀਂ ਨਹੀਂ ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ ਕਿੰਨੀਆਂ ਟੀਮਾਂ ਨੇ ਆਪਣੀਆਂ ਜੇ ਮੈਂ ਐਮਐਲ ਆ ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ ਮੈਂ ਐਮਸੀ ਵੇਖਣਾ ਠੀਕ ਹੈ ਨਾ ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ ਆਪਾਂ ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ